ਮੈਂ ਰੋਟੀ ਖਾਣ ਦੇ ਹਲੇ ਰੋਟੀ ਖਾਣ।
ਮੈਂ ਇਸ ਸਾਈਡ ਤੋਂ ਆ ਰਿਹਾ ਬਿਲਕੁਲ ਸਲੋ, ਪਿੱਛੋਂ truck ਆਇਆ ਬੜੀ ਤੇਜ਼, ਉਹਨੇ ਵਿੱਚ ਲਿਆ ਕੇ ਗੱਡੀ ਮਾਰਤੀ। ਸ਼ੁਕਰ ਕਰੋ ਮੇਰਾ ਬਚਾਅ ਹੋ ਗਿਆ।
ਕਿੱਥੋਂ ਆਏ ਤੇ ਕਿੱਥੇ ਜਾ ਰਹੇ ਸੀਗੇ?
ਮੈਂ ਇਧਰੋਂ ਆ ਰਿਹਾ ਸੀਗਾ hajipur ਵਾਲੀ ਸਾਈਡ ਤੋਂ, ਤਲਵਾੜੇ ਵਾਲੀ ਸਾਈਡ ਜਾ ਰਿਹਾ ਸੀਗਾ।
ਤੇ ਘਟਨਾ ਕੀ ਹੋਈ? ਕਿੱਥੇ ਵੱਜੀ ਘਟਨਾ?
ਤੇ hajipur ਬੱਸ ਸਟੈਂਡ ਤੇ।
ਨੁਕਸਾਨ ਕਿੰਨਾ ਹੋਇਆ?
ਤੁਹਾਡੇ ਸਾਹਮਣੇ ਆ ਦੇਖੋ, ਗੱਡੀ ਸਾਰੀ ਟੁੱਟ ਗਈ, ਮੇਰਾ ਬਚਾਅ ਹੋ ਗਿਆ ਫਿਰ ਵੀ।
ਹੁਣ ਆ ਗਏ ਨਾ।
ਮੇਰਾ ਨਾਮ ਯੋਗੇਸ਼ ਕੁਮਾਰ ਹੈ ਜੀ।
ਕੀ ਘਟਨਾ ਹੋਈ?
ਮੈਂ ਇਸ ਸਾਈਡ ਤੋਂ ਆ ਰਿਹਾ ਬਿਲਕੁਲ ਸਲੋ, ਪਿੱਛੋਂ truck ਆਇਆ ਬੜੀ ਤੇਜ਼, ਉਹਨੇ ਵਿੱਚ ਲਿਆ ਕੇ ਗੱਡੀ ਮਾਰਤੀ। ਸ਼ੁਕਰ ਕਰੋ ਮੇਰਾ ਬਚਾਅ ਹੋ ਗਿਆ।
ਕਿੱਥੋਂ ਆਏ ਤੇ ਕਿੱਥੇ ਜਾ ਰਹੇ ਸੀਗੇ?
ਮੈਂ ਇਧਰੋਂ ਆ ਰਿਹਾ ਸੀਗਾ hajipur ਵਾਲੀ ਸਾਈਡ ਤੋਂ, ਤਲਵਾੜੇ ਵਾਲੀ ਸਾਈਡ ਜਾ ਰਿਹਾ ਸੀਗਾ।
ਤੇ ਘਟਨਾ ਕੀ ਹੋਈ? ਕਿੱਥੇ ਵੱਜੀ ਘਟਨਾ?
ਤੇ hajipur ਬੱਸ ਸਟੈਂਡ ਤੇ।
ਨੁਕਸਾਨ ਕਿੰਨਾ ਹੋਇਆ?
ਤੁਹਾਡੇ ਸਾਹਮਣੇ ਆ ਦੇਖੋ, ਗੱਡੀ ਸਾਰੀ ਟੁੱਟ ਗਈ, ਮੇਰਾ ਬਚਾਅ ਹੋ ਗਿਆ ਫਿਰ ਵੀ।
ਮੰਗ ਕੀ ਕਰਦੇ? ਮੰਗ ਕੀ ਕਰਦੇ?
ਮੈਂ ਇਹ ਮੰਗ ਕਰਦਾ ਕਿ ਮੈਨੂੰ ਇਨਸਾਫ ਦਿੱਤਾ ਜਾਵੇ, ਜਿਹੜੀ ਗੱਡੀ ਟੁੱਟੀ ਹੈ ਮੇਰੀ ਸਾਰੀ।
ਤੇ ਹੁਣ ਪੁਲਿਸ ਪ੍ਰਸ਼ਾਸਨ ਦਾ
ਕੰਪਲੇਂਟ ਕੀਤੀ, ਉਹ ਆ ਰਹੇ, ਪੁਲਿਸ ਵਾਲੇ ਆ ਰਹੇ, ਕਹਿੰਦੇ ਆ ਰਹੇ ਆਪਾਂ।
ਤੇ ਕੀ ਨਾਮ ਆਪਣਾ ਜੀ?
ਜਤਿੰਦਰ ਕੁਮਾਰ।
ਇਹ ਜਿਹੜੀ ਗੱਡੀ ਲੱਗੀ ਹੈ, ਕੀ ਘਟਨਾ ਕੀ ਕੀ ਹੋਇਆ?
ਬਾਜ਼ਾਰ 'ਚ ਜਿੱਦਾਂ ਰਸ ਰਹਿੰਦਾ ਹੀ, ਇੱਥੇ ਸਾਰੇ ਆਪਣੇ ਹਿਸਾਬ ਨਾਲ ਹੀ ਚੱਲਦੇ ਆ, ਕੋਈ ਇੰਨੀ ਤੇਜ਼ ਵੀ ਨਹੀਂ ਜਿਹੜੇ ਕਹਿੰਦੇ ਸਪੀਡ 'ਚ ਹੁੰਦੀ ਗੱਡੀ। ਹਾਂ, ਓਵਰਟੇਕ ਜ਼ਰੂਰ ਕੀਤਾ, ਇਹ ਵੀ ਨਾਲ ਤੁਰੇ ਅੱਗੇ ਗੱਡੀਆਂ, ਮੈਂ ਬ੍ਰੇਕ ਵਿੱਚ ਬ੍ਰੇਕਾਂ ਆਪਾਂ ਦੋਨਾਂ ਨੇ ਮਾਰਤੀਆਂ ਤੇ ਇੰਨਾ ਬਚਾਅ ਹੋ ਗਿਆ।
ਨਹੀਂ, ਹੁਣ ਤੁਸੀਂ ਆਪਣੇ ਕਿੱਥੋਂ ਆ ਰਹੇ ਤੇ ਕਿੱਥੇ ਜਾ ਰਹੇ ਸੀਗੇ?
ਮੁਕੇਰੀਆਂ ਤੋਂ ਆ ਰਹੇ।
ਜਿਹੜੀ ਹੁਣ ਆਪਣੇ ਦੱਸਿਆ ਜਾ ਰਿਹਾ ਤੁਹਾਡੇ ਵੱਲੋਂ ਗੱਡੀ ਵੱਜੀ ਹੈ, ਗਲਤੀ ਮੰਨਦੇ ਆਪਣੀ?
ਗਲਤੀ ਦੋਨਾਂ ਦੀ ਸਾਡੀ।
ਗਲਤੀ ਦੋਵੇਂ ਗਲਤੀ ਮੰਨਦੇ ਹੋ?
ਹਾਂ।
ਸਰ, hajipur ਵਿੱਚ ਗੱਡੀਆਂ truck ਤੇ ਗੱਡੀ ਦੀ ਟੱਕਰ ਹੋਈ, ਕੀ ਮਾਮਲਾ ਹੈ?
ਇਹ ਜੀ ਇੱਕ ਸਵਿਫਟ ਗੱਡੀ ਸੀ ਤੇ ਇੱਕ ਵੱਡਾ tipper ਹੈ ਬਜਰੀ ਵਾਲਾ। ਇਹ ਜਾ ਰਹੇ ਸੀ ਆਪਣਾ ਤਲਵਾੜਾ ਸਾਈਡ ਨੂੰ ਦੋਨੋਂ ਜਣੇ, ਦੋਨੋਂ ਗੱਡੀਆਂ ਹੀ। ਤੇ ਥੋੜਾ tipper ਜਿਹੜਾ ਹੈ ਉਹ ਜੋ ਬ੍ਰੇਕ ਵੱਜਣ ਕਰਕੇ ਸਾਈਡ ਨੂੰ ਹੋ ਗਿਆ ਥੋੜਾ ਜਿਹਾ, ਪਿੱਛੋਂ ਨਾਲ ਗੱਡੀ ਉਹਦੇ ਲੱਗ ਗਈ ਇਸ ਡਿਜ਼ਾਇਰ ਗੱਡੀ। ਅਗਲੀ ਕਾਰਵਾਈ ਦੋਨਾਂ ਪਾਰਟੀਆਂ ਨੂੰ ਬੁਲਾ ਕੇ ਉਹਨਾਂ ਦੀ ਜੋ ਵੀ ਹੋਏਗੀ ਅਗਲੀ ਕਾਰਵਾਈ ਕਰਾਂਗੇ।
ਕੋਈ ਜਾਨੀ ਨੁਕਸਾਨ?
ਨਹੀਂ, ਬਚਾਏ ਜੀ, ਬਿਲਕੁਲ ਬਚਾਏ ਦੋਨੋਂ, ਜਾਨੀ ਮਾਲੀ ਨੁਕਸਾਨ ਨਹੀਂ ਕੋਈ ਹੋਇਆ। ਗੱਡੀ ਸਵਿਫਟ ਦਾ ਥੋੜਾ ਨੁਕਸਾਨ ਹੋ ਗਿਆ। ਇਹਨਾਂ ਦੋਵਾਂ ਪਾਰਟੀਆਂ ਨੂੰ ਬਿਠਾ ਕੇ ਜੋ ਵੀ ਬਣਦੀ ਕਾਰਵਾਈ ਕਰਾਂਗੇ।
ਗੱਡੀ ਤੁਸੀਂ ਚਲਾ ਰਹੇ? ਗੱਡੀ ਕੌਣ ਚਲਾ ਰਿਹਾ? ਹਾਂ, ਮੁੰਡਾ।
ਹੁਣ ਆ ਗਏ ਨਾ ਤਾਂ ਹੁਣ ਮੈਂ ਕਹਣਾ ਮੈਂ ਰੋਟੀ ਖਾਣ ਦੇ ਹਲੇ ਰੋਟੀ ਖਾਣ।